ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਆ ਬਾਬਾ ਜੀਤਾ ਸਟੱਡ ਫਾਰਮ ਰਸੂਲਪੁਰ।
ਪਰ
ਕਰਦੇ ਆ ਬਾਈ ਨਾਲ ਗੱਲਬਾਤ ਤੇ ਸਾਰੇ ਜਾਨਵਰ ਤੁਹਾਨੂੰ ਦਿਖਾਉਂਦੇ ਆ ਬਾਅਦ ਚ ਗੇੜਾ ਗੂੜਾ ਦੇ ਕੇ। ਆਜੋ ਮਿੱਤਰੋ, ਤੁਹਾਨੂੰ ਦਿਖਾਈਏ ਆਪਾਂ ਸਾਰੀਆਂ ਘੋੜੀਆਂ। ਤੇ ਆਹ ਘੋੜੀਆਂ ਦੋਨੇ ਆ ਬੈਗੀਆਂ ਅੱਜ। ਬਾਈ ਕਹਿੰਦਾ ਅੱਜ ਹੀ ਸੌਦਾ ਹੋਇਆ। ਆਹ ਘੋੜੀ ਚੱਲੀ ਆ ਮੁਕਤਸਰ, ਸਵੇਰੇ ਲੈ ਜਾਣਗੇ ਬੰਦੇ। ਤੇ ਆਹ ਚੱਲੀ ਆ ਨਵੇਂ ਸ਼ਹਿਰ। ਆ ਨੀਲੀ ਆ ਜਿਹੜੀ, ਇਹ ਹੈਗੀ ਆ ਬੱਚੀ ਦੋ ਦੰਦ, ਨੁਕਰੀ ਵਧੀਆ,
ਦੋ ਦੰਦ ਹੀ ਆ ਆਦਾ, ਚਾਰ ਦੰਦ ਲੱਗਣਾ, ਚਾਰ ਦੰਦ ਲੱਗ ਗਈ ਤੇ ਢਾਈ ਮਹੀਨੇ ਦੇ ਗੱਭਣ ਚੱਲ।
ਚਾਰ ਦੰਦ ਆ। ਹਾਂ, ਚੇਤਕ ਦੀ ਆ ਭੱਲਾਂ ਵਾਲੇ ਦੀ ਇਹ। ਤੇ ਆਹ ਹੈਗੀ ਵੱਡੇ ਡਾਇਮੰਡ ਦੀ,
ਆਹ ਬਾਈ ਵਾਲੇ ਡਾਇਮੰਡ ਦੀ, ਹਾਂ।
ਬਾਈ ਹੁਣਾਂ ਕੋਲ ਹੀ ਸੀਗਾ ਪਹਿਲਾਂ।
ਇਹ ਬੰਦ ਕਰਿਆ ਨਹੀਂ ਫੜ ਕੇ ਆ।
ਹੂੰ ਇੱਧਰ ਦੇਖ ਲਓ ਬਾਈ, ਸਾਰੀਆਂ ਘੋੜੀਆਂ ਸੇਲ ਵਾਲੀਆਂ ਹੀ ਆ। ਬਾਈ ਹੁਣੀ ਕਹਿੰਦੇ ਵੇਚਣੀਆਂ ਹੀ ਆ ਸਾਰੀਆਂ ਇਹ। ਆਹ ਕਿਹੜੇ ਤੋਂ ਵੀਰੇ ਗੱਭਣ?
ਆ ਆਪਣੇ ਰੌਲੀ ਵਾਲੇ ਅਰਜਨ ਦਾ ਬੱਚਾ ਡੈਮਲ ਟੂ ਜੀ, ਉਹ ਤੋਂ ਮਲਾਈ ਸੀ
ਠੀਕ ਆ, ਡਾਇਮੰਡ ਦਾ ਬੱਚਾ, ਠੀਕ ਆ।
ਰੌਲੀ ਵਾਲੇ ਅਰਜਨ।
ਕਿੰਨੇ ਮਹੀਨੇ ਦੀ ਗੱਭਣ?
ਆ ਹੋ ਗਈ ਵੀਰੇ ਢਾਈ ਮਹੀਨੇ ਦੀ।
ਢਾਈ ਮਹੀਨਿਆਂ ਦੀ ਗੱਭਣ ਆ ਬਾਈ। ਉਹ ਨੁਕਰੀ ਉਹ ਬੈਗੀ ਆ, ਬਸ਼ੇਰੀ ਵੀ ਬੈਗੀ ਹੈ ਨਾ ਵੀਰੇ?
ਬਸ਼ੇਰੀ ਨੌਕਰੀ ਵਿਕੀ ਵਿਕੀ ਆ, ਘੋੜੀ ਹੈ।
ਅੱਛਾ, ਘੋੜੀ ਹੈਗੀ ਆ, ਆਹ ਵਿਕੀ ਹੋਈ ਆ, ਕਾਫੀ ਦੂਰ ਜਾਣੀ ਆ ਬਾਈ ਕਹਿੰਦਾ।
ਘੋੜੀ ਭਰਾ ਦੀ ਵੀਰੇ ਆਪਾਂ ਚਾਰ ਪੰਜ ਦਿਨ ਪਹਿਲਾਂ ਇਹਦਾ।
ਇਹਦੀ ਡਿਟੇਲ ਮਾੜੀ ਜੀ ਦੱਸ ਦਿਓ ਵੀਰੇ।
ਆ ਵੀਰੇ ਦੇਵਰਾਜ ਰਣੀਏ ਦਾ ਬੱਚਾ ਜੀ, ਡੀਐਨਏ ਹੋਇਆ ਇਹਦਾ, ਡੀਐਫਐਸਓ ਚ ਚੈਂਪੀਅਨ ਵੀ ਰਿਹਾ ਹੋਇਆ ਦੋ ਹਜ਼ਾਰ ਬਾਈ ਚ।
ਹਾਂਜੀ, ਠੀਕ ਆ ਜੀ, ਠੀਕ ਠੀਕ ਆ ਬਾਈ।
ਦਿਲਬਾਗ ਰਣੀਏ ਦਾ ਪੋਤਾ ਜੀ, ਸਤਾਹਠ ਇੰਚ ਇਹਦੀ ਹਾਈਟ ਆ ਜੀ।
ਹਾਂਜੀ, ਠੀਕ। ਫੀਸ ਫੂਸ ਕੀ ਆ ਵੀਰੇ?
ਫੀਸ ਇਹਦੀ ਇਕਤਾਲੀ ਹਜ਼ਾਰ ਰੁਪਏ ਜੀ।
ਠੀਕ ਆ ਮਿੱਤਰੋ, ਦੇਖ ਲਓ ਘੋੜਾ ਬਾਈ, ਇਕਤਾਲੀ ਹਜ਼ਾਰ ਫੀਸ ਆ। ਨਰੋਆ ਨਰਾ ਤੁਸੀਂ ਆਪ ਹੀ ਚੈੱਕ ਕਰ ਲਓ।
ਬੱਚੇ ਬੁੱਚੇ ਬਹੁਤ ਚੰਗੇ ਆਈ ਜਾਂਦੇ ਜੀ।
ਰਿਜ਼ਲਟ ਦੀ ਆਪਾਂ ਵਿੱਚ ਫੋਟੋ ਵੀ ਲਾ ਦਾਂਗੇ। ਬਾਬਾ ਜੀਤਾ ਸਟੱਡ ਫਾਰਮ ਰਸੂਲਪੁਰ।
ਚਾਰ ਬੱਚੇ ਤਾਂ ਆਪਣੇ ਘਰੇ ਹੀ ਖੜੇ ਆ ਤੇ ਬੱਚੇ ਬਹੁਤ, ਘੋੜੀ ਬਹੁਤ ਤਿੰਨ ਸੌ ਦੇ ਆਸ-ਪਾਸ ਮੀਟ ਹੋ ਗਈ।
ਠੀਕ ਆ, ਤਿੰਨ ਸੌ ਘੋੜੀ ਮਿੱਤਰੋ ਮੇਟ ਹੋ ਗਈ ਬਾਈ ਕਹਿੰਦਾ।
ਦੋ ਢਾਈ ਸਾਲ ਚ ਸੌ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ ਪੰਜਾਹ ਸੱਠ ਤਾਂ ਬੱਚੇ ਇਹਦੇ ਆ ਗਏ ਸੀ।
ਠੀਕ ਆ,
ਠੀਕ।
ਅਜੇ ਹੈ ਸਾਰੇ ਜਿਵੇਂ ਦੋ ਮਹੀਨੇ ਢਾਈ ਮਹੀਨੇ ਦੇ ਇਦਾਂ ਦੇ ਆ, ਦਸ ਬਾਰਾਂ ਬੱਚੇ ਇਹਦੇ।
ਠੀਕ ਆ,
ਪਹਿਲਾ ਪੂਰਜਾ ਆ ਗਿਆ ਹੁਣ ਹਨਾ।
ਹਾਂ, ਪਹਿਲਾਂ ਪੂਰ- ਉਹਨਾਂ ਨੇ ਪਹਿਲਾਂ ਪਹਿਲੇ ਸਾਲ ਦੋ ਦੰਦ ਜਦੋਂ ਉਹ ਵੱਡੇ ਖੜੇ ਆ ਬੱਚੇ ਸਾਲ ਸਾਲ ਡੇਢ ਡੇਢ ਸਾਲ ਦੇ।
ਠੀਕ।
ਉਸ ਤੋਂ ਬਾਅਦ ਆਪਾਂ ਲਿਆਂਦਾ ਜਦੋਂ ਤੇ ਦੋ ਹਜ਼ਾਰ ਬਾਈ ਚ ਲਿਆਂਦਾ ਆਪਾਂ, ਉਹ ਸੂਈ ਜਾਂਦੇ ਆ ਸਾਰੇ।
ਠੀਕ ਆ ਵੀਰੇ।
ਉਦੋਂ ਆਪਾਂ ਪਹਿਲਾਂ ਥੋੜੀ ਸਰਵਿਸ ਚਲਾਈ, ਹੁਣ ਜਿਹੜੀਆਂ ਘੋੜੀਆਂ ਮਿਲੀਆਂ ਸਾਰੀਆਂ।
ਘੋੜੇ ਧੌਣ ਧੂਣ ਬਹੁਤ ਆ ਪਾਊਡਰ ਨਾਲ ਦੀ।
ਹੈਲੋ,
ਚੈੱਕ ਕਰ ਲਓ ਬਾਈ ਘੋੜਾ, ਮਜ਼ਬੂਤੀ ਚੈੱਕ ਕਰ ਲਓ, ਜਿਹਦੇ ਪਿੱਛੇ ਆਪਾਂ ਭੱਜਦੇ ਆ ਅੱਜ ਕੱਲ।
ਉਰੇ
ਗਰਦਨ ਗੁਰਦਨ ਗੱਲਬਾਤ ਐਂਡ ਆ।
ਆਉਂ ਮੈਂ ਗੇੜੇ ਨਹੀਂ ਵੱਜੇ ਤੱਕ ਆਉਂਗਾ ਠੀਕ ਹੈ ਜੀ। ਅੱਜ।
ਆਏ ਚ
ਪਹਿਲਾਂ ਤਾਂ ਬਾਹਲਾ ਪਤਲਾ ਸੀ ਜਿੱਦਣ ਆਪਾਂ ਲਿਆਂਦਾ, ਜਮਾਂ ਪਤਲੀ ਬਾਤੀ ਦਾ।
ਹੂੰ
ਹਟ।
ਹੁਣ ਤਾਂ ਦੱਸਦਾ ਖੜਾ,
ਪੰਜੇਰੇ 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 ਲੱਗ ਗਿਆ ਹੁਣ ਹਨਾ?
ਹੁਣ ਆਹ ਲਿੱਸਾ ਕੀਤਾ ਵੀਰੇ ਗਰਮੀ ਤੋਰਾ ਫੇਰਾ ਨਹੀਂ ਨਾ ਹੁੰਦਾ, ਪੰਜਾਰੇ ਲੱਗ ਗਿਆ।
ਲੱਗ ਗਿਆ ਪੰਜੇਰੇ,
ਹਾਂਜੀ,
ਪੰਜਾਰੇ ਲੱਗ ਗਿਆ ਹੁਣ।
ਸਾਢੇ ਚਾਰ ਸਾਲ ਤੇ ਪੰਜਾਰੇ ਲੱਗ ਗਏ।
ਠੀਕ।
ਹੁਣ ਤਾਂ ਤੋਰਿਆ ਨਹੀਂ ਜਾਂਦਾ, ਖੜਾ ਰਹਿੰਦਾ, ਲਿੱਸਾ ਕਰਤਾ ਥੋੜਾ, ਸਿਆਲਾਂ 'ਚ ਬਾਹਲਾ ਭਰ ਜਾਂਦਾ।
ਹਾਂ ਹਾਂ
ਸਾਰੇ ਆਪ ਕਹਿੰਦੇ ਭਾਰਾ ਬਾਹਲਾ ਨੁਕਸਾਨ ਹੋ
ਹੁਣ ਵੀ ਪੂਰਾ ਸੈੱਟ ਆ। ਆਮ ਘੋੜਿਆਂ ਨਾਲੋਂ ਤਾਂ ਹਜੇ ਵੱਧ ਹੀ ਆ, ਮਤਲਬ ਹਜੇ ਵੀ ਕਰਨ ਵਾਲਾ ਹਨਾ ਸੈੱਟ ਹੋਰ।
ਨਹੀਂ ਹਾਂ,
ਤੋਰਾ ਬੈਠਾ ਬੁੱਠਣ ਟਾਈਮ ਨਹੀਂ ਲੱਗਦਾ ਬਹਿਣ ਦਾ,
ਆਹ ਟਾਈਮ ਬਾਈ ਯਾਰ ਹੁੰਦੀ ਵੀ ਨਹੀਂ।
ਹੁਣ ਤਾਂ ਹੈ ਵੀ ਹੈ ਨੀ ਬਾਹਲਾ ਮੱਖੀ ਮੁੱਖੀ ਬਾਹਲੀ ਤੰਗ ਕਰਦੀ ਆ।
ਬੈਠਾ ਯਾਰ ਸਵੇਰ ਸਾਂਟਾ ਜਾਂਦਾ ਸਰੀਰ, ਹੁਣ ਢਿੱਡਲ ਹੋ ਜਾਂਦਾ ਨਹੀਂ ਇਕੱਲਾ।
ਆਹ ਟਾਈਮ ਜਿਹਾ ਵੀ ਹੈ ਨਹੀਂ ਯਾਰ।
ਦੂਜਾ ਉਹ ਅੰਦਰਲਾ ਵੀ ਵਜੀਰਾ ਲਿੱਸਾ ਕਰਤਾ, ਉਹਦੀਆਂ ਸਿਆਲਾਂ ਦੀਆਂ ਫੋਟੋਆਂ ਪਈਆਂ, ਇਹਦੇ ਕੋਈ ਤਿਆਰ ਸੀ, ਉਹ ਵੀ ਬਾਹਲਾ ਲਿੱਸਾ ਲਿਆਂਦਾ।
ਠੀਕ ਹੈ, ਉਹ ਵੀ ਕੱਟ ਲਈਏ ਮਾੜਾ ਜਿਹਾ ਉਹ ਵੀ।
ਆ ਮਿੱਤਰੋ ਬਾਈਆਂ ਦਾ ਦੂਜਾ ਵਛੇਰਾ ਵਾ, ਚੈੱਕ ਕਰੋ। ਬਾਈ ਕਹਿੰਦਾ ਗਰਮ ਬਹੁਤ ਆ ਇਹ,
ਇੱਥੋਂ ਫੜ ਕੇ। ਹਾਂਜੀ, ਪਤਾ ਪਤਾ ਨਹੀਂ
ਖੱਜਲ ਕਰਦਾ।
ਕੀ ਹੋ ਗਿਆ। ਆਸਾ ਹਣੀ ਜਾਣਾ ਅੱਧੇ ਪੌਣੇ ਘੰਟੇ ਤੱਕ।
ਦੇਖੀ ਬਾਈ ਮਗਰ ਟਰੈਕਟਰ। ਲਓ ਮਿੱਤਰੋ ਆ ਵੀ ਚੈੱਕ ਕਰੋ ਬਾਈ ਵਾਲਾ ਵਛੇਰਾ, ਇਹਦਾ ਲਿੱਸਾ ਕਰਤਾ, ਇਹ ਵੀ ਬਾਹਲਾ ਭਾਰਾ ਹੋ ਗਿਆ ਸੀਗਾ। ਉਹ ਵਾਲਾ ਤਾਂ ਹਜੇ ਹੈ ਹੀ ਭਾਰਾ ਵਾ ਪੂਰਾ। ਬਾਈ ਕਹਿੰਦੇ ਉਹ ਵੀ ਲਿੱਸਾ ਕੀਤਾ, ਪਰ ਆ ਫਿੱਟ ਆ ਹਜੇ, ਉਹ ਹਜੇ ਜ਼ਿਆਦਾ ਭਾਰਾ ਵਾ।
ਸਿਆਲਾਂ 'ਚ ਕਰਾਂਗੇ ਇਹਨੂੰ ਲਾਂਚ, ਉਦੋਂ ਦਿਖਾਵੇਂ, ਨਾਲੇ ਤਿਆਰ ਹੋ ਜੂ ਉਦੋਂ।
ਸ਼ੁਆ ਸ਼ਾਂ ਸਿੱਟੋਗੇ ਇਹਨੂੰ?
ਨਹੀਂ ਸੋਚ ਇੱਕ ਉਧਰ ਬੱਚਾ ਤਿਆਰ ਉਹ ਹੋ ਗਿਆ, ਬੱਚਾ ਗਿਆਰਾਂ ਕੁ ਮਹੀਨੇ ਦਾ, ਗਿਆਰਾਂ ਮਹੀਨੇ ਦਾ ਉਹ ਬੱਚਾ ਪਾਵਾਂਗੇ।
ਠੀਕ ਆ ਬਾਈ। ਇਹਦੀ ਮਾੜੀ ਡਿਟੇਲ ਦੱਸ ਦਿਓ ਵੀਰੇ।
ਆ ਵੀਰੇ ਦੇਵਰਾਜ ਦਿਲਬਾਗ ਰਾਣੀ ਦਾ ਪੋਤਾ ਜੀ, ਵਿਜੇ ਰਾਜ ਦਾ ਬੱਚਾ ਸੱਤਰ ਇੰਚ ਵਾਲੇ ਦਾ।
ਹਾਂਜੀ
ਇਹਦੀ ਮਾਂ ਸ਼ਾਨਦਾਰ ਦੀ ਆਪ ਚੌਂਹਠ ਇੰਚ, ਜਿਹੜਾ ਹਮਜਾ ਘੋੜਾ ਸੱਤਰ ਇੰਚ ਵਾਲਾ, ਉਹ ਇਹਦਾ ਭਰਾ ਮਾਂ ਵਾਲੇ ਪਾਸੇ, ਉਹ ਦੇਵਰਾਜ ਦਾ ਆ ਵਿਜੇ ਰਾਜ ਦਾ।
ਠੀਕ ਠੀਕ ਆ ਬਾਈ। ਹਾਂਜੀ, ਤੇ ਫੀਸ ਫੀਸ ਕੀ ਰੱਖੀ ਆ ਵੀਰੇ ਇਹਦੀ?
ਮਾਂ ਵਾਲੇ ਪਾਸੇ
ਇਹਦੀ ਫੀਸ ਵੀਰੇ ਇਕਤਾਲੀ ਹਜ਼ਾਰ ਰੁਪਏ ਹੀ ਹੈ ਇਹਦੀ
ਇਕਤਾਲੀ ਦੋਨਾਂ ਘੋੜਿਆਂ ਦੀ ਬਈ, ਇਕਤਾਲੀ ਹਜ਼ਾਰ ਉਹਦੀ ਵੀ ਇਕਤਾਲੀ ਆ, ਘੋੜੇ ਦੀ ਵੀ ਇਕਤਾਲੀ
ਦੋਨੇ।
ਬੱਚਾ ਹੀ ਆਇਆ ਤਾਂ
ਹਜੇ।
ਆਹ ਸਿਆਲਾਂ ਚ ਇਹਦੀ ਫੀਸ ਵਧਾਵਾਂਗੇ ਥੋੜੀ, ਨਾਲੇ ਉਦੋਂ ਤਿਆਰ ਤਿਉਰ ਕਰਕੇ ਲਾਂਚ ਕਰਾਂਗੇ ਉਦੋਂ।
ਨਾਲੇ ਰਿਜ਼ਲਟ ਆਇਆ,
ਹਾਂਜੀ, ਪਹਿਲਾਂ
ਲਓ ਵੀ
ਨਾਲੇ ਰਿਜ਼ਲਟ ਆਇਆ।
ਥੋੜੀਆਂ
ਮਿੱਤਰੋ, ਪਹਿਲਾਂ ਪਹਿਲਾਂ ਫਾਇਦਾ ਲੈ ਲਓ ਸਿਆਲਾਂ ਤੋਂ।
ਹਾਂ
ਤੇ
ਥੋੜੀਆਂ ਘੋੜੀਆਂ ਤੇ ਛੱਡਿਆ, ਉਹ ਚੈੱਕ ਪਾਸ ਹੋ ਗਈਆਂ। ਦੋ ਇੱਕ ਘੋੜੀ ਆਪਣੇ ਘਰੇ ਪੱਤੀ ਮਲਤਾਨੀ ਵਾਲੇ ਦੀ ਆ ਚੌਂਹਠ ਇੰਚ ਦੀ, ਉਹ ਜੈਰਾਜ ਤੋਂ ਸੂਈ ਹੋਈ, ਦੁਬਾਰਾ ਇਹ ਤੋਂ ਗੱਭਣ ਆ ਉਹ।
ਹਜੇ ਬਾਈ ਕਹਿੰਦਾ ਦੋ ਚਾਰ ਘੋੜੀਆਂ ਤੇ ਹੀ ਛੱਡਿਆ। ਠੀਕ ਆ ਬਾਈ, ਠੀਕ ਆ। ਕੰਨ ਕੁੰਨ ਚੈੱਕ ਕਰੋ ਬਾਈ ਇਹਦੇ, ਕੰਨ ਕੁੰਨ ਬਹੁਤ ਘੈਂਟ ਆ।
ਤੇ ਇੱਕ ਮੀਨਾ ਖੜੀ ਆ ਗੱਭਣ ਘੋੜੀ, ਦੋ ਤਿੰਨ ਆਪਣੀਆਂ ਮਿਲੀਆਂ ਖੜੀਆਂ, ਉਹ ਚੈੱਕ ਹੋਣ ਵਾਲੀ।
ਬਾਈ ਕਹਿੰਦੇ ਸਿਆਲਾਂ 'ਚ ਫੀਸ ਜ਼ਿਆਦਾ ਕਰ ਦੇਣੀ ਆ ਬਾਈ, ਹੁਣ ਲੈ ਲਓ ਫਾਇਦਾ ਜਿਹਨੇ ਲੈਣਾ ਆ ਕੇ। ਨੰਬਰ ਪਾਵਾਂਗੇ, ਗੱਲਬਾਤ ਕਰ ਲਿਓ।
ਉਹਦੀ ਮਾਂ ਨੇ ਬਸ਼ੇਰੇ ਹੀ ਦਿੱਤੇ ਜਿੰਨੇ ਦਿੱਤੇ ਬਈ ਪੰਜ ਛੇ ਸੂਇਆਂ ਚ ਸਾਰੇ ਘੋੜੇ ਬਣੇ ਆ, ਦਿਲਬਾਗ ਤੋਂ, ਦੇਵਰਾਜ ਤੋਂ, ਕਾਂਟੇ ਤੋਂ।
ਠੀਕ ਹੈ। ਹਮ ਜਿਹੜਾ ਸਗਾ ਭਰਾ ਬਈ
ਹਮਜੇ ਦਾ ਮਾਂ ਵਾਲੇ ਪਾਸੇ ਸਕਦਾ ਭਰਾ
ਮਾਂ ਵਾਲੇ ਪਾਸੇ।
ਮਾਲੇ ਪਾਸਿਓਂ
ਆਹ ਦੇਵਰਾਜ ਦਾ ਸਮਝ, ਆਹ ਵਿਜੇ ਰਾਜ ਦਾ ਜੀ।
ਠੀਕ ਹੈ, ਠੀਕ ਹੈ।
ਕਰ ਲਓ।
ਦੋ ਦੰਦ ਹੋਣ ਲੱਗ ਗਿਆ ਬੱਚਾ।
ਬਣੇ ਵੀ ਸਾਰੇ ਥਾਂ ਨੇ, ਘੋੜੀ ਬੜੀ ਚੰਗੀ ਹੋਊ।
ਘੋੜੀ ਸ਼ਾਨਦਾਰ ਦੇ ਚੰਗੀ ਹੈ ਘੋੜੀ।
ਸ਼ਾਨਦਾਰ ਦੇ ਟਾਈਮ ਉਮਰ
ਹਾਂਜੀ, ਹਜੇ ਉਮਰ ਥੋੜੀ ਹੈ, ਜਦੋਂ ਚਾਰ ਚਾਰ ਸਾਲ ਤੇ ਨੇ ਮੰਨਣਾ ਉਮੀਦ ਆ ਵੀ ਜੈਰਾਜ ਨਾਲ ਚੰਗਾ ਬਣ ਜਾਊ। ਸਾਡੇ ਵੀ ਉਹਨੂੰ ਤਾਂ ਜਾਬ
ਵਧੀਆ ਬੰਦਾ ਆ ਗਿਆ।
ਹਾਂ, ਉਹਦੇ ਐਡਾ ਦਾ ਹੁਣ ਵੀ ਆ ਮੈਂ ਕਹਿੰਦਾ।
ਉਹ ਤਾਂ ਥੋੜਾ ਇੰਚ ਹੀ ਛੋਟਾ ਹੋ ਵੀਰੇ, ਉਹਦਾ ਬਾਡਾ ਬੁੱਡਾ ਬਾਹਲਾ ਡਬਲ ਆ।
ਹੂੰ ਹਾਂ।